ਇਸਕੋ ਆਨ ਕਰੋ ਇਨਕਲਬ ਇਨਕਲਬ ਆਮ ਆਦਮੀ ਪਾਰਟੀ ਵੀਰੋ ਸਾਡੇ ਅੱਜ ਦੇ ਮੁੱਖ ਮਹਿਮਾਨ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਸਾਡੇ ਵਿੱਚ ਪਹੁੰਚ ਚੁੱਕੇ ਆ ਸਭ ਤੋਂ ਪਹਿਲਾਂ ਗਿੱਦੜ ਬਾਹੇ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਦੇ ਆ ਮੈਂ ਹੁਣ ਹਰਦੀਪ ਸਿੰਘ ਡਿੰਪੀ ਢੱਲੋਂ ਜੀ ਨੂੰ ਬੇਨਤੀ ਕਰੂੰਗਾ ਉਹ ਆਪਣੀ ਗੱਲ ਪੂਰੀ ਕਰਨ ਬਹੁਤ ਹੀ ਸਤਿਕਾਰਯੋਗ ਸਟੇਜ ਤੇ ਬਿਰਾਜਮਾਨ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਸਾਫ ਕਾ ਸੀਐਮ ਦਿੱਲੀ ਉਹਨਾਂ ਦੇ ਨਾਲ ਪੰਜਾਬ ਦੇ ਬਹੁਤ ਹੀ ਲੋਕਾਂ ਦੇ ਹਰਮਨ ਪਿਆਰੇ ਲੋਕਾਂ ਦੇ ਦਿਲਾਂ ਦੇ ਰਾਜ ਕਰਨ ਵਾਲੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਇਨਾਂ ਦੀ ਸਮੁੱਚੀ ਕੈਬਨਟ ਮੈਂ ਟਾਈਮ ਦੇ ਹਿਸਾਬ ਦੇ ਨਾਲ ਦੇਖਦੇ ਹੋਏ ਕਿ ਟਾਈਮ ਬੜਾ ਥੋੜਾ ਇਹਨਾਂ ਕੋਲ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਦੋਨੇ ਹੱਥ ਬੰਨ ਕੇ ਫਤਿਹ ਅਰਜ਼ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਆਪਾਂ ਸਾਰੀਆਂ ਗੱਲਾਂ ਕਰ ਲੀਆਂ ਪਹਿਲਾਂ ਵੀ ਮੈਂ ਨਗਰ-ਨਗਰ ਜਾ ਕੇ ਸਭ ਕੁਝ ਦੱਸਿਆ ਆਇਆ ਅੱਜ ਮੈਂ ਸਿਰਫ ਕੇਜਰੀਵਾਲ ਦੇ ਅੱਗੇ ਇੱਕੋ ਹੀ ਬੇਨਤੀ ਕਰੂੰਗਾ ਜੋ ਮੈਂ ਹਰ ਵਾਰ ਮਾਨ ਸਾਹਿਬ ਦੇ ਅੱਗੇ ਕਰਦਾ ਕੇਜਰੀਵਾਲ ਸਾਹਿਬ ਇਹਨਾਂ ਲੋਕਾਂ ਨਾਲ ਮੈਂ ਇੱਕ ਪ੍ਰੋਮਿਸ ਕੀਤਾ ਸੀ ਜਦੋਂ ਮੈਂ ਆਮ ਆਦਮੀ ਪਾਰਟੀ ਤੁਹਾਡੀਆਂ ਨੀਤੀਆਂ ਦੇਖ ਕੇ ਮੈਂ ਜੁਆਇਨ ਕੀਤੀ ਸੀ ਸਿਰਫ ਇੱਕੋ ਹੀ ਵਾਦਾ ਲੈਣਾ ਇਹਨਾਂ ਦੇ ਸਾਰਿਆਂ ਦੇ ਵਿੱਚ ਤੁਸੀਂ ਦੇ ਦਿਓ ਜਿੰਨੀਆਂ ਵੋਟਾਂ ਕਹੋਗੇ ਉਹਨੀਆਂ ਵੋਟਾਂ ਨਾਲ ਆਪਣੀ ਪਾਰਟੀ ਇੱਥੋਂ ਜਿੱਤੂਗੀ ਜੀ ਇੱਕੋ ਹੀ ਵਾਦਾ ਮੈਂ ਲੈਣਾ 28 ਸਾਲ ਇਸ ਗਿੱਦੜਵੇ ਹਲਕੇ ਦੇ 28 ਸਾਲ ਇਸ ਹਲਕੇ ਦੇ ਦੋ ਪਾਰਟੀਆਂ ਦੇ ਲੀਡਰਾਂ ਨੇ ਸਾਡੇ ਬਰਬਾਦ ਕਰਤੇ ਇੱਕ ਪ੍ਰੋਮਿਸ ਕਰ ਜੋ ਕੇਜੀਵਾਲ ਸਾਹਿਬ ਅੱਜ ਤੁਸੀਂ ਆਏ ਹੋ ਤੁਸੀਂ ਦਿੱਲੀ ਦਾ ਬਹੁਤ ਸੁਧਾਰ ਕੀਤਾ ਅਕਸਰ ਮੇਰਾ ਜਾਣਾ ਆਉਣਾ ਰਹਿੰਦਾ 28 ਸਾਲ ਦਾ ਪ੍ਰੋਮਿਸ ਅਸੀਂ 2.5 ਸਾਲਾਂ ਦੇ ਵਿੱਚ ਪੂਰਾ ਕਰਨਾ ਇਹ ਸਾਨੂੰ ਵਾਅਦਾ ਦੇ ਦਿਓ ਸਾਰਾ ਗਿੱਦੜਵਾ ਤੁਹਾਡੇ ਨਾਲ ਆ ਇੱਕ ਵਾਰੀ ਮੈਂ ਨਾਰਾ ਲਗਾਉਂਗਾ ਹੱਥ ਖੜੇ ਕਰਕੇ ਸਾਰੇ ਕੇਦਰੀਵਾਲ ਸਾਹਿਬ ਨੂੰ ਜੀ ਆਇਆਂ ਕਹਿਣਾ ਕੇਦਰੀਵਾਲ ਸਾਹਿਬ ਨੂੰ ਇਸ ਗੱਲ ਦਾ ਪਤਾ ਲੱਗ ਜਾਏ ਕਿ ਕੇਦਰੀਵਾਲ ਕੇਦਰੀਵਾਲ ਸਾਰਾ ਗਿੱਦੜਵਾ ਤੇਰੇ ਨਾਲ ਕੇਦਰੀਵਾਲ ਕੇਦਰੀਵਾਲ ਥੈਂਕ ਯੂ ਸੋਮਾ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਹਰਮਨ ਪਿਆਰੇ ਨੇਤਾ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਉਹ ਤੁਹਾਨੂੰ ਸੰਬੋਧਿਤ ਹੋਣਗੇ ਮਾਨ ਸਾਹਿਬ ਕੀ ਹਾਲ ਹੈ ਕਿਦਰ ਵਹਾਲਿਓ ਚੜਦੀ ਕਲਾ ਚੋਂ ਪ੍ਰਮਾਤਮਾ ਚੜਦੀ ਕਲਾ ਬਣਾਈ ਰੱਖੇ ਚਾੜੂ ਮਾਰਤਾ ਜੀ ਸਭ ਤੋਂ ਪਹਿਲਾਂ ਤਾਂ ਜਿੱਦਰ ਨੂੰ ਨਿਗਾਹ ਜਾਂਦੀ ਹੈ ਔਰ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾਂ ਭੈਣਾਂ ਛੋਟੇ ਬੱਚੇ ਹਰ ਦਲ ਦੇ ਪਿੰਡਾਂ ਤੋਂ ਵੀ ਆਏ ਨੇ ਦੁਕਾਨਦਾਰ ਵੀ ਲੋਕਲ ਇੱਥੋਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਇੰਨੀ ਭਾਰੀ ਗਿਣਤੀ 'ਚ ਪਿਆਰ ਦੇਣ ਵਾਸਤੇ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਸਭ ਤੋਂ ਪਹਿਲਾਂ ਮੇਰੇ ਵੱਲੋਂ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਦਰਮਿਆਨ ਅਰਵਿੰਦ ਕੇਜਰੀਵਾਲ ਜਿਨ੍ਹਾਂ ਨੇ ਦੇਸ਼ ਦੀ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਪਹਿਲਾਂ ਜਿਹੜੀ ਰਾਜਨੀਤੀ ਸੀ ਉਹ ਕੰਮਾਂ ਦੀ ਰਾਜਨੀਤੀ ਨਹੀਂ ਸੀ ਹੁਣ ਹਰ ਪਾਰਟੀ ਇਹਨਾਂ ਨੇ ਆਪਦੇ ਮੈਨੀਫੈਸਟੋ ਚ ਸਕੂਲਾਂ ਦੀ ਗੱਲ ਕਰਨ ਲਾਤੀ ਹਰ ਪਾਰਟੀ ਹਸਪਤਾਲਾਂ ਦੀ ਗੱਲ ਕਰਨ ਲਾਤੀ ਹਰ ਪਾਰਟੀ ਬਿਜਲੀ ਦੀ ਗੱਲ ਕਰਨ ਲਾਤੀ ਹਰ ਪਾਰਟੀ ਰੋਜ਼ਗਾਰ ਦੀ ਗੱਲ ਕਰਨ ਲੱਗਤੀ ਪਹਿਲਾਂ ਕਰਦੇ ਨਹੀਂ ਸੀ ਪਹਿਲਾਂ ਨਹੀਂ ਕਰਦੇ ਸੀ ਐਂ ਹੀ ਸਰ ਜਾਂਦਾ ਸੀ ਸੋ ਮੈਂ ਉਹਨਾਂ ਦਾ ਸਵਾਗਤ ਕਰਦਾ ਇੱਥੇ ਪਹੁੰਚਣ ਤੇ ਸਾਡੀ ਕੈਬਿਨੇਟ ਬੈਠੀ ਐ ਮਨਰੋੜਾ ਜੀ ਬੈਠੇ ਐ ਤਲਵੰਡੀ ਸਾਭੋ ਤੋਂ ਸਾਡੇ ਪ੍ਰੋਫੈਸਰ ਬਲਜਿੰਦਰ ਕੌਰ ਜੀ ਬੈਠੇ ਨੇ ਸਾਡੇ ਜਿੰਨੇ ਵੀ ਸਾਡੇ ਡਾਕਟਰ ਬਲਜੀਤ ਕੌਰ ਜੀ ਸਾਡੇ ਜਿਹੜੇ ਮਨਿਸਟਰ ਨੇ ਔਰ ਖੇਤੀ ਮੰਤਰੀ ਸਾਹਿਬ ਬੈਠੇ ਨੇ ਖੁੱਡੀਆਂ ਸਾਹਿਬ ਲਹਿਰਾ ਗਾਗਾ ਤੋਂ ਸਾਡੇ ਗੁਲ ਸਾਹਿਬ ਬੈਠੇ ਐ ਨਾਲ ਲਾਡੀ ਟੋਸ ਧਰਮਕੋਟ ਤੋਂ ਐਮਐਲਏ ਮੌੜ ਤੋਂ ਐਮਐਲਏ ਔਰ ਜਗਰੂਪ ਗਿੱਲ ਜੀ ਬੈਠੇ ਲਾਲ ਪੱਗ ਵਾਲੇ ਜਿਨ੍ਹਾਂ ਨੇ 64000 ਤੇ ਮਨਪ੍ਰੀਤ ਬਾਦਲ ਮੰਝਿਆ ਬਠਿੰਡੇ ਤੋਂ ਤਾਈਓ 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 ਥੋੜੇ ਸੁਪਨੇ ਆਉਣ ਲੱਗ ਗਏ ਮੈਨੂੰ ਕਿਧੜਾ ਹੈ ਬਾਏ ਵਾਲੇ ਬਣਾਉਂਦੇ ਰਿਆ ਜੇ ਨਾ ਹਾਰਦਾ ਫੇਰ ਨਹੀਂ ਬੁਲਾਉਂਦੇ ਸੀ ਸੋ ਇਸ ਕਰਕੇ ਸਾਰੇ ਸਾਡੇ ਐਮਐਲਏ ਸਹਿਬਾਨ ਦਈਆ ਸਾਹਿਬ ਸਾਡੇ ਕੁਲਵੰਤ ਬਾਜੀ ਗੱਜ ਜੀ ਵੀਰੋ ਟਾਈਮ ਦੀ ਕਮੀ ਹੈ ਮੈਂ ਤਾਂ ਤੁਹਾਡੇ ਕੋਲ ਆਉਂਦੇ ਹੀ ਰਹਿਣਾ ਮੈਂ ਤਾਂ ਪਿੰਡਾਂ 'ਚ ਵੀ ਜਾ ਕੇ ਆਇਆ ਮੈਂ ਤਿੰਨ ਵਾਰੀ ਇੱਥੇ ਵੀ ਆ ਗਿਆ ਅੱਜ ਆਪਾਂ ਅਰਵਿੰਦ ਕੇਜਰੀਵਾਲ ਜੀ ਨੂੰ ਸੁਣਨਾ ਹੈ ਪਰ ਮੈਂ ਇੱਕ ਤੋਂ ਬੇਨਤੀਆਂ ਕਰਨੀਆਂ ਨੇ ਕਿ ਅਸੀਂ ਹੁਣ ਬਰਨਾਲੇ ਤੋਂ ਆਏ ਆ ਮੈਂ ਉਧਰ ਡੇਰਾ ਬਾਬਾ ਨਾਨਕ ਵੀ ਜਾ ਕੇ ਆਇਆ ਮੈਂ ਚੱਬੇਵਾਲ ਵੀ ਜਾ ਕੇ ਆਇਆ ਤੂੰ ਸੱਚ ਮੰਨਿਓ ਤਿੰਨੇ ਲੱਕੇ ਆ ਗਏ ਮਾਝਾ ਵੀ ਆ ਗਿਆ ਦੁਆਬਾ ਵੀ ਆ ਗਿਆ ਤੇ ਮਾਲਵਾ ਵੀ ਤੇ ਝਾੜੂ ਇੱਕੋ ਹੀ ਆ ਜਿਹੜਾ ਸਫਾਈ ਕਰਦਾ ਉਹ ਕਰੂਗਾ ਸਫਾਈ ਉਹਨੂੰ ਤੁਹਾਡਾ ਮੰਨ ਤਾਂ ਮੈਂ ਦੋ ਤਿੰਨ ਜਦੋਂ ਪਹਿਲਾਂ ਆਇਆ ਸੀ ਪਰਸੋਂ ਵੀ ਆਇਆ ਸੀ ਮੈਂ ਤਾਂ ਤੁਹਾਡਾ ਦਿਲ ਤਾਂ ਮੈਂ ਉਹਦੀ ਦੇਖ ਲਿਆ ਸੀ ਮੈਂ ਕਿਹਾ ਥੋੜੀ ਬਦਲ ਗਈ ਤਾਂ ਦੁੱਖ ਕੁਝ ਹੋਰ ਹੀ ਕਹੀ ਜਾਂਦੀ ਹੈ ਤਾਂ ਹਾਂ ਕਿਉਂਕਿ ਉਹਨਾਂ ਨੇ ਧੋਖਾ ਕੀਤਾ ਜਿਸ ਤਰ੍ਹਾਂ ਡਿੰਪੀ ਨੇ ਕਿਹਾ ਇੱਕ ਪਾਸੇ 28 ਸਾਲ ਤੇ ਇਧਰੋਂ ਇਹ ਕਿੰਨੇ ਮੰਗਦਾ 2.5 ਸਾਲ ਤੇ 28 ਸਾਲਾਂ ਤੇ ਜੇ 2.5 ਸਾਲ ਪਾਰੂ ਨਾ ਪੋਏ ਅਸੀਂ ਜ਼ਿੰਮੇਵਾਰ ਆ ਅਸੀਂ ਜ਼ਿੰਮੇਵਾਰ ਸੋ ਵੀਰੋ ਇਹ ਥੋੜੇ ਤੋਂ ਬਾਅਦ ਜਿੰਨੇ ਤੁਸੀਂ ਉਹਦੇ ਬਾਹਰ ਅਜੇ ਆਉਂਦੇ ਨੇ ਇੱਧਰ ਨੂੰ ਪਿੱਛੇ ਕਿਉਂਕਿ ਜਗ੍ਹਾ ਇੰਨੀ ਹੁਣ ਕਿੱਥੋਂ ਲਈਏ ਪਰ ਜਿੰਨਾ ਵੀ ਤੁਸੀਂ ਅਰੇਂਜਮੈਂਟ ਕੀਤਾ ਮੈਂ ਧੰਨਵਾਦ ਕਰਦਾ ਟਿੰਪੀ ਮੈਂ ਤਾਂ ਇਹੀ ਕਹੂੰਗਾ ਇਹ ਕਦੇ ਕਿੱਥੋਂ ਆ ਜਾਂਦੇ ਨੇ ਕਦੇ ਕਿਧਰੋਂ ਆ ਜਾਂਦੇ ਨੇ ਕਦੇ ਕਿੱਧਰ ਲਈ ਪਾਰਟੀ ਚ ਕਦੇ ਕਿੱਧਰ ਲਈ ਪਾਰਟੀ ਚ ਆ ਜਾਂਦੇ ਨੇ ਇਹਨਾਂ ਦਾ ਪੱਕਾ ਨਹੀਂ ਪਤਾ ਵੀਰੋ ਸਰਟੀਫਿਕੇਟਾਂ ਤੇ ਕੀ ਲਿਖਿਆ ਹੋਇਆ ਹੈ ਤੇ ਹੈਗੇ ਕੀ ਨੇ ਇੱਕ ਜੰਗਲ ਦੇ ਵਿੱਚ ਖਰਗੋਸ਼ ਵਾਸਤੇ ਕੋਈ ਨੌਕਰੀ ਨਿਕਲੀ ਪਰ ਰਿੱਚ ਨੇ ਜੁਗਾਰ ਜਾਂ ਲਾ ਲਿਆ ਉਹ ਕਹਿੰਦਾ ਯਾਰ ਮੈਂ ਬੇਰਜ਼ਗਾਰ ਆ ਇਹ ਨੌਕਰੀ ਮੈਨੂੰ ਦੇ ਦਿਓ ਉਹ ਕਹਿੰਦੇ ਤਾਂ ਖਰਗੋਸ਼ ਵਾਸਤੇ ਆ ਉਹ ਕਹਿੰਦਾ ਮੇਰੇ ਵਾਲੇ ਸਰਟੀਫਿਕੇਟ ਤੇ ਖਰਗੋਸ਼ ਲਿਖ ਦਿਓ ਯਾਰ ਇਹ ਚ ਕੀ ਫਰਕ ਪੈਂਦਾ ਖਰਗੋਸ਼ ਲਿਖਾ ਲਿਆ ਕਾਗਜ਼ ਪੂਰੇ ਕਰਾ ਲੇ ਤੇ ਖਰਗੋਸ਼ ਵਾਲੀ ਨੌਕਰੀ ਤੇ ਰਿੱਚ ਲੱਗ ਗਿਆ ਹੁਣ ਰਿੱਚ ਤਾਂ ਲੱਗ ਗਿਆ ਪਰ ਉਹਨੂੰ ਖਾਣਾ ਪੀਣਾ ਤਾਂ ਸਾਰਾ ਕਾਗਜ਼ਾਂਮ ਤਾਂ ਉਹ ਖਰਗੋਸ਼ ਵਾਲੀ ਮਿਲੂਗਾ ਨਾ ਉਹ ਖਰਗੋਸ਼ ਵਾਲੇ ਉਹਨੂੰ ਕੋ ਕੱਪੂਨੇ ਹੋਏ ਦਾਣੇ ਜਿ ਦੇ ਰਿਆ ਕਰ ਨੂੰ ਉਹ ਹੁਣ ਰਿੱਚ ਉਹ ਬੜਾ ਮਹੀਨੇ ਬਾਅਦ ਕਹਿੰਦਾ ਬੜੇ ਤੰਗ ਹੋ ਗਏ ਯਾਰ ਆਹ ਕੀ ਖਾਈ ਜੰਨੇ ਯਾਰ ਕਹਿੰਦਾ ਮੈਨੂੰ ਕਹਿੰਦਾ ਰਿੱਚਾ ਯਾਰ ਉਹ ਕਹਿੰਦਾ ਮੈਂ ਵੀ ਮੈਨੂੰ ਉਹ ਹੋਰ ਰਿੱਚਾ ਲਈ ਦਿਓ ਯਾਰ ਜਿਹੜੀ ਖੁਰਾਕ ਹੈ ਉਹ ਕਹਿੰਦੇ ਨਾ ਕਾਗਜ਼ਾਂ 'ਚ ਭਾਈ ਬੋਲਦਾ ਤੂੰ ਖਰਗੋਸ਼ ਐ ਉਹਨੂੰ ਕਿਤੇ ਪਤਾ ਲੱਗ ਗਿਆ ਵੀ ਜੰਗਲ 'ਚ ਪਰਲੇ ਪਾਸੇ ਕਿਤੇ ਇੱਕ ਰਿੱਚਾ ਲਈ ਨੌਕਰੀ ਤੇ ਖਰਗੋਸ਼ ਕੰਮ ਕਰੀ ਜਾਂਦਾ ਉਹ ਕਹਿੰਦਾ ਆਪਾਂ ਉਹ ਨੌਕਰੀ ਲੈ ਦੇਖ ਲੈਨੇ ਆਪਾਂ ਤੇ ਉਹਨੇ ਜੀ ਜੰਗਲ ਦੀ ਹਾਈ ਅਥਾਰਟੀ ਕੋਲੇ ਸ਼ਿਕਾਇਤ ਕਰਦੀ ਵੀ ਉਹ ਉਹ ਮੇਰੇ ਨਾਲ ਬਦਲਾਈ ਜਾਵੇ ਨੌਕਰੀ ਹਾਈ ਅਥਾਰਟੀ ਨੇ ਚਾਰ ਚਾਰ ਚੀਤਿਆਂ ਦੀ ਕਮੇਟੀ ਬਣਾਤੀ ਵੀ ਇਹਦਾ ਫੈਸਲਾ ਕਰੋ ਉਹ ਰਿਛ ਨੂੰ ਬੁਲਾ ਲਿਆ ਕਹਿੰਦੇ ਵੀ ਹਾਂ ਦੱਸੋ ਕਹਿੰਦੇ ਤੁਸੀਂ ਦੇਖ ਲਓ ਜੀ ਆਪ ਦੇਖ ਲਓ ਵੀ ਮੈਂ ਰਿਛਾਂ ਦੇਖ ਲਓ ਪਰ ਮੈਨੂੰ ਖਰਗੋਸ਼ ਵਾਲੀ ਟ੍ਰੀਟਮੈਂਟ ਮਿਲ ਰਹੀ ਹੈ ਮੈਨੂੰ ਜਿਹੜਾ ਰਿਛ ਦੇ ਹਿਸਾਬ ਨਾਲ ਮੈਨੂੰ ਮੇਰੇ ਨਾਲ ਟ੍ਰੀਟਮੈਂਟ ਕੀਤੀ ਜਾਵੇ ਉਹ ਕਹਿੰਦੇ ਸਰਟੀਫਿਕੇਟ ਦਿਖਾ ਸਰਟੀਫਿਕੇਟ ਦੇ ਕਹਿੰਦੇ ਲੈ ਫਰਗੋਸ਼ ਐ ਤੂੰ ਤਾਂ ਇਹ ਨਹੀਂ ਹੋ ਜਾਦਾ ਆ ਗਿਆ ਮੋੜਿਆ ਆਇਆ ਉਥੋਂ ਬਾਹਰ ਜਾਨਵਰ ਖੜੇ ਸੀ ਕਹਿੰਦੇ ਕੀ ਬਣਾਇਆ ਕਹਿੰਦਾ ਗੱਲ ਬਣੀ ਨਹੀਂ ਉਹ ਕਹਿੰਦਾ ਤੂੰ ਅੜਿਆ ਕਿਉਂ ਨਹੀਂ ਯਾਰ ਤੂੰ ਅੜਦਾ ਵੀ ਮੈਂ ਰਿਛਾਂ ਤੂੰ ਆਪਦੇ ਹੱਕਾਂ ਵਾਸਤੇ ਅੜਦਾ ਤੂੰ ਵੀਰ ਮੈਂ ਰਿਛਾਂ ਵੀ ਮੈਨੂੰ ਰਿਛ ਦੇ ਹਸਾਬ ਨਾਲ ਮੇਰੀ ਟ੍ਰੀਟਮੈਂਟ ਕਰੋ ਤੂੰ ਚੀਤਿਆਂ ਕੋਲੇ ਅੜਿਆ ਕਿਉਂ ਨਹੀਂ ਉਹ ਕਹਿੰਦਾ ਕਿਵੇਂ ਅੜਦਾ ਉਹ ਕਿਹੜਾ ਚੀਤੇ ਨੂੰ ਗਧਿਆਂ ਵਾਲੇ ਸਾਡੀ ਘਟ ਤੇ ਬੈਠੇ ਨੇ ਕੋਈ ਪਤਾ ਨਹੀਂ ਕਿਹੜਾ ਕਿਹੜਾ ਸਾਡੀ ਘਟ ਲਈ ਫਿਰਦਾ ਇੱਥੇ ਠੀਕ ਹੈ ਨਾ ਉਹ ਚੀਤੇ ਚਾਰਟੀਫਿਕੇਟ ਚੱਕੀ ਫਿਰਦੇ ਸੀਗੇ ਉੱਥੇ ਕੋਈ ਹੋਰ ਸੀ ਸੋ ਵੀਰੋ ਇਹਨਾਂ ਦਾ ਸਰਟੀਫਿਕੇਟ ਜਾਲੀ ਨੇ ਇਹਨਾਂ ਨੂੰ ਕੋਈ ਪਤਾ ਨਹੀਂ ਇਹਨਾਂ ਦਾ ਵੀ ਕੀ ਕਿੱਧਰੋਂ ਕਿੱਧਰ ਫਿਰਨਾ ਇਹਨਾਂ ਨੇ ਅਸਲੀ ਜਿਹੜੇ ਅਸਲੀ ਜਿਹੜੇ ਸਰਟੀਫਿਕੇਟ ਨੇ ਉਹ ਲੋਕਾਂ ਦੇ ਪਿਆਰ ਦੇ ਸਰਟੀਫਿਕੇਟ ਨੇ ਜਿਹੜੇ ਤੁਸੀਂ ਹੁਣ ਦੇਣ ਦੇ ਉਹਨਾਂ ਤੇ ਕੋਈ ਕਾਟਾ ਨਹੀਂ ਪੈਂਦਾ ਤੇ ਨਾ ਹੀ ਉਹ ਜਾਲੀ ਬਣਣ ਜਿਹੜੇ ਤੁਸੀਂ ਹੁਣ 20 ਤਰੀਕ ਨੂੰ ਜਿਹੜੇ ਸਰਟੀਫਿਕੇਟ ਤੁਸੀਂ ਦਵਾਉਂਗੇ ਨਾ ਡਿੰਪੀ ਹੋਰ ਨੂੰ ਉਹ ਅਸਲੀ ਸਰਟੀਫਿਕੇਟ ਹੋਊਗਾ ਉਹ ਸਰਟੀਫਿਕੇਟ ਤੇ ਉਹ ਸਰਟੀਫਿਕੇਟ ਤੇ ਤੁਹਾਡੇ ਕਿਦੜ ਵਾਸਤੇ ਵਿਕਾਸ ਦਾ ਨਾਮ ਲਿਖਿਆ ਹੋਊਗਾ ਵਿਕਾਸ ਦਾ ਨਾਮ ਲਿਖਿਆ ਹੋਊਗਾ ਉਹ ਸਰਟੀਫਿਕੇਟ ਸੋ ਮੈਂ ਇਹੀ ਕਹਿਣਾ ਆ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਜੋ ਕੰਮ ਕੀਤੇ ਅੱਜ ਦਿੱਲੀ ਦੇ ਹਸਪਤਾਲਾਂ ਨੂੰ ਅੱਜ ਦਿੱਲੀ ਦੇ ਸਕੂਲਾਂ ਨੂੰ ਦੁਨੀਆ ਦੇ ਵੱਡੇ ਵੱਡੇ ਬੰਦੇ ਦੇਖਣ ਆਉਂਦੇ ਆ ਵੀ ਅਸੀਂ ਦੇਖਣਾ ਚਾਹੁੰਦੇ ਆ ਵੀ ਕਿਵੇਂ ਬਣਾਏ ਕਿ ਕਿ ਮਹੱਲਾ ਕਲੀਨਿਕ ਕਿਵੇਂ ਬਣਾਏ ਨੇ ਸਕੂਲ ਕਿਵੇਂ ਬਣਾਏ ਨੇ ਗਰੀਬਾਂ ਦੇ ਬੱਚੇ ਪੜ੍ਹ ਕੇ IIT ਦੇ ਟੈਸਟ ਕਲੀਅਰ ਕਰਦੇ ਆ ਆਪਣੇ ਵੀ ਇਹੀ ਕੰਮ ਹੈ ਆਪਣੇ ਵੀ 2.5 ਸਾਲ ਜਿੰਨਾ ਆਪਾਂ ਕਰਤਾ ਮਹੱਲਾ ਕਲੀਨਿਕ ਬਣਾ ਲਿਆ 829 860 ਹੋ ਗਏ ਹੁਣ ਤਾਂ ਸਕੂਲ ਬਣੀ ਜਾਂਦੇ ਆ ਤੇ ਨਾਲ ਬਿਜਲੀ ਫ੍ਰੀ ਹੈ ਪਾਣੀ ਆਪਾਂ ਨੂੰ ਨਹਿਰੀ ਮਿਲਣ ਲੱਗ ਗਿਆ ਖੇਤਾਂ ਵਾਲੀ ਬਿਜਲੀ ਜਿਹੜੀ ਹੈ ਉਹ ਆਮ ਆਉਂਦੀ ਹੈ ਅੱਜ ਵੀ ਅੱਜ ਮੇਰੇ ਵੀਰੋ ਜਦੋਂ ਸਵੇਰੇ ਚੰਡੀਗੜ੍ਹ ਪਹੁੰਚੇ ਕੇਜਰੀਵਾਲ ਸਾਹਿਬ ਆ ਜਿਹਨਾਂ ਨੂੰ ਉੱਥੇ ਲੈ ਕੇ ਗਿਆ ਸੀ 1706 ਕਾਂਸਟੇਬਲ ਤੇ ਸਬ ਇਨਸਪੈਕਟਰ ਨੌਜਾਨ ਮੁੰਡੇ ਕੁੜੀਆਂ ਅੱਜ ਵੀ ਭਰਤੀ ਕਰਕੇ ਆਏ ਆ ਪੰਜਾਬ ਪੁਲਿਸ ਚ ਹੁਣ ਤੱਕ 48000 ਤੋਂ ਵੱਧ ਨੌਕਰੀਆਂ ਦੇਤੀਆਂ 1 ਰੁਪਿਆ ਵੀ ਕਦੇ ਕਿਸੇ ਦਾ ਲੱਗਿਆ ਹੋਵੇ 1 ਰੁਪਿਆ ਕਿਸੇ ਦਾ ਲੱਗਿਆ ਹੋਵੇ ਵੀ ਯਾਰ ਸਾਡੇ ਕੌਣੀ ਬੈਠਾ ਸੁਖਜਿੰਦਰ ਕੌਣੀ ਬੈਠਾ ਕੌਣੀ ਦੇ ਕੌਣੀ ਪਿੰਡ ਦੇ 16 ਕੱਲੇ ਕੱਲੇ ਕੌਣੀ ਪਿੰਡ ਦੇ 16 ਔਰ ਮੈਨੂੰ ਡਿੰਪੀ ਨੇ ਦੱਸਿਆ ਗਿੱਦੜਵਾਹੇ ਦੇ 110 ਮੁੰਡੇ ਕੁੜੀਆਂ ਨੂੰ ਨੌਕਰੀ ਮਿਲੀ ਹੈ ਜੀ 1 ਰੁਪਈਆ ਨਹੀਂ ਕਦੇ ਕਿਸੇ ਤੋਂ ਵੀ ਕਿਸੇ ਵਿਚਪਾਰਸ਼ ਲਾਉਣੀ ਪਏ ਜਦੋਂ ਨੀਅਤ ਸਾਫ਼ ਹੋਵੇ ਫਿਰ ਸਾਰਾ ਕੁਝ ਹੋ ਜਾਂਦਾ ਹੈ ਲੱਖਾਂ ਨੌਕਰੀਆਂ ਹਜੇ ਪ੍ਰਾਈਵੇਟ ਸੈਕਟਰ ਚ ਆਉਣਗੀਆਂ ਅਸੀਂ ਪੰਜਾਬ ਦੇ ਨੌਜਵਾਨਾਂ ਦੇ ਹੱਥੋਂ ਟੀਕੇ ਖੋ ਕੇ ਟਿਫਨ ਫੜਾਉਣੇ ਚਾਹੁੰਦੇ ਆ ਕਿਉਂ ਜਾਈਏ ਬਾਹਰਲੇ ਮੁਲਕਾਂ ਨੂੰ ਸਾਡੀ ਛੋਟੇ ਦੇ ਸਿਰ ਵਰਗੀ ਧਰਤੀ ਹੈ ਸਾਡੀ ਕੌਮ ਮਿਹਨਤੀ ਹੈ ਸਾਡੀ ਸਾਨੂੰ ਗੁਰੂਆਂ ਦਾ ਅਸ਼ੀਰਵਾਦ ਆਜ ਵੀਰੋ ਅੱਜ ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਸ਼ਹੀਦੀ ਦਿਨ ਹੈ ਉਹਨਾਂ ਨੇ 19-19 ਸਾਲ ਦੀ ਉਮਰ 'ਚ ਫਾਂਸੀਆਂ ਚੁੰਮੀਆਂ ਸੀ ਉਹ ਇਸ ਕਰਕੇ ਨਹੀਂ ਚੁੰਮੀਆਂ ਸੀ ਵੀ ਇਹ ਲਟੇਰਿਆਂ ਨੂੰ ਬੋਟਾ ਪਾਈ ਜਾਇਓ ਵੀ ਇਹ ਲੁੱਟੀ ਜਾਣਗੇ ਵੀ ਗੋਰੇ ਨਿਕਲ ਜਾਣਗੇ ਇਹ ਆ ਜਾਣਗੇ ਅੱਜ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਉਦੋਂ ਮਿਲੂਗੀ ਚੰਗੇ ਬੰਦਿਆਂ ਨੂੰ ਜਿਹੜੇ ਥੋੜੇ ਅਸਲੀ ਆਜ਼ਾਦੀ ਜਿਹੜੀ ਉਹ ਆਪ ਸੁਪਨੇ ਸ਼ਹੀਦਾਂ ਨੇ ਸਜੋਈ ਸੀ ਉਹ ਯਾਦ ਜਿਹੜੀ ਹੈ ਉਹ ਆਪਾਂ ਘਰ-ਘਰ ਪਹੁੰਚਾਉਣੀ ਹੈ ਮੈਂ ਦੁਬਾਰੇ ਫੇਰਾ ਜਦਾ ਪਏ ਨੇ ਦਿਨ ਤੇ ਮੈਂ ਫੇਰ ਦੁਬਾਰੇ ਤੁਹਾਡੇ ਕੋਲ ਜਦੋਂ ਬੁਲਾਓਗੇ ਮੈਂ ਤਾਂ ਆ ਜਾਊਗਾ ਮੈਨੂੰ ਕੋਈ ਕਿਉਂਕਿ ਮੇਰੇ ਲਈ ਇਹ ਕਿ ਦਰਵਾਜ਼ਾ ਨਾ ਮਾਣੀ ਹੈਗਾ ਮੈਂ ਸਾਰੇ ਪਿੰਡ ਵੀ ਇਕੱਲੇ-ਇਕੱਲੇ ਪਿੰਡ ਨੂੰ ਜਾਣਦਾ ਸਾਥਾਂ ਜਾਣਦਾ ਆਪਾਂ ਸਾਰੇ ਪਿੰਡਾਂ ਵਾਲੇ ਆਂ ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਇਸ ਗੱਲ ਦੀ ਵਧਾਈ ਕਿ ਤੁਸੀਂ ਅੱਜ ਆ ਇਕੱਠ ਕਰਕੇ ਉਧਰੋਂ ਤਾਂ ਵੜਿੰਗ ਤੜਿੰਗ ਹੋ ਗਿਆ ਕੰਮ ਫੇਰ ਉਹ ਤਾਂ ਨਹੀਂ ਸੌਂਦੇ ਅੱਜ ਦਿੰਨੇ ਬੜੀ ਕੰਮ ਹੋਣ ਕਿਉਂਕਿ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ ਹੁੰਦੀ ਪਹਿਲਾਂ ਨਾ ਜਵਾਨਾ ਹੁੰਦਾ ਸੀਗਾ ਆਨੰਦ ਕਾਰਜਾਂ ਤੇ ਕੁੜੀ ਨੂੰ ਸਿੱਖਿਆ ਦੇਣ ਲੱਗ ਜਾਂਦੇ ਸੀ ਵੀ ਸਹੁਰੇ ਨੂੰ ਬਾਪ ਸਮਝੀ ਸੱਸ ਦੇ ਮਾਂ ਸਮਝ ਕੇ ਪੈਰੀ ਹੱਥ ਲਾਈ ਭੈਣੇ ਇਹਦੇ ਨਾਲ ਸਿਆਣੇ ਕਹਿੰਦੇ ਇਹਦੇ ਨਾਲ ਕੁੜੀ ਦਾ ਸੁਭਾਅ ਨਹੀਂ ਬਦਲਦਾ ਇਹ ਸਿੱਖਿਆ ਨਾਲ ਜੇ ਉਹਨੇ ਸੱਸ ਦੀ ਗੋਤ ਪਟਣੀ ਹੋਈ ਜਾਣਸਾਰ ਉਹਨੇ ਗੋਤਨੀ ਨੂੰ ਹੱਥ ਪਾਉਣਾ ਹੀ ਪਾਉਣਾ ਹੈ ਸੁਭਾਅ ਨਹੀਂ ਬਦਲਦਾ ਹੁਣ ਜਿਹੜਾ ਬਣਾਈ ਬੈਠੇ ਹੋ ਮਨ ਇਹ ਤਾਂ ਬਣਾਈ ਬੈਠੇ ਹੁਣ ਦੋ ਦਿਨਾਂ ਨਾਲ ਕੋਈ ਫਰਕ ਨਹੀਂ ਪੈਣਾ ਸੋ ਪਰ ਮੈਨੂੰ ਇੰਨਾ ਖੁਸ਼ੀ ਹੈ ਕਿ ਤੁਹਾਡਾ ਜੋਸ਼ ਦੱਸਦਾ ਹੈ ਇਹ ਜੋਸ਼ ਜਿਹੜਾ ਇਹ ਦੋਨੇ ਹੱਥ ਉੱਪਰ ਚੱਕ ਕੇ ਜੋ ਦੋ ਇਨਕਲਾਬ ਦੇ ਨਾਰੇ ਲਾਊਗਾ ਤਾਂ ਅਰਵਿੰਦ ਕੇਜਰੀਵਾਲ ਜੀ ਦਾ ਅੱਜ ਦਾ ਪੰਜਾਬ ਦੀ ਧਰਤੀ ਤੇ ਆਉਣਾ ਸਫਲ ਹੋ ਜਾਊਗਾ ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋ ਨਿਹਾਲ ਆਓ ਬਹੁਤ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੈਗਰੂ ਜੀ ਕਾ ਖਾਲਸਾ ਵੈਗਰੂ ਜੀ ਕੀ ਫਤਿਹ ਹੁਣ ਮੈਂ ਬਹੁਤ ਬਹੁਤ ਧੰਨਵਾਦ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਵਿੱਚ ਪਹੁੰਚੇ ਨੇ ਉਹਨਾਂ ਦਾ ਸਤਿਕਾਰ ਕਰਨ ਲਈ ਡਿੰਪੀ ਤੇ ਲੋ ਜੀ ਅਮਨ ਅਰੋੜਾ ਜੀ ਸਾਰੀ ਲੀਡਰਸ਼ਿਪ ਲਾਡੀ ਢੋਸ ਜੀ ਨੂੰ ਬੇਨਤੀ ਕਰੂੰਗਾ ਅਰਵਿੰਦ ਕੇਜਰੀਵਾਲ ਜੀ ਦਾ ਔਰ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਦਾ ਸਤਿਕਾਰ ਕਰਨ बोले इसे इस निहाल मैं हूँ बेनती करूंगा मानसा का भी सत्कार करे ढिलों साहब बोले इसे इस निहाल बहुत बहुत धन्यवाद मैं हूं बेनती करूंगा साडे नैशनल कन्वीनर अरविंद केजरीवाल जी अपने नाम संबोधित हो वर्ष ढाई साल का जरा वादा उसके मोर लोन अरविंद जी तो ना संबोधित बहुत बहुत आज इतनी बड़ी संख्या में मैं देख रहा हूं इधर भी दूर दूर तक उधर भी दूर दूर तक इतनी बड़ी संख्या में जो गांव गांव से शहर से इतने लोग आए हुए आप सब लोगों को मेरा नमस्कार सबको मेरा प्रणाम सत श्रीकाल दोस्तों आज से ढाई साल पहले आप लोगों ने ऐतिहासिक बहुमत देके 117 में से बानवे सीट दी थी आजादी के 75 साल में कभी पंजाब के अंदर इतिहास में इतना भारी बहुमत आज तक कभी किसी पार्टी को किसी नेता को नहीं मिला जाहिर तौर पे जब आपने इतना बड़ा बहुमत दिया था 117 में से बानवे सीट दी थी तो इसका मतलब आप उन दोनों पार्टियों से बहुत ज्यादा नाराज थे और आपको बड़ी उम्मीद थी कि आम आदमी पार्टी आएगी और हमारे सपने पूरे करेगी पिछले ढाई साल से 24 घंटे रात दिन हम लोग मेहनत कर रहे हैं आप लोगों के लिए पंजाब के लोगों के लिए सबसे बड़ा वादा हमने किया था जब हम चुनाव में घूमा करते थे जहां भी जाते थे लोग अपने बिजली के बिल लेके बैठ जाते थे कि देखो जी दस हजार का बिल आ गया पंद्रह हजार का बिल आ गया किसी के डेढ़ लाख बकाया किसी के दो लाख बकाया सत्तर हजार बकाया हमने आपको वादा किया था कि हमारी सरकार बनेगी आपके पुराने सारे पार बिजली के बिल माफ कर देंगे और आपकी बिजली मुफ्त कर देंगे किस किस का बिजली का बिल जीरो आता है जरा हाथ खड़े करके बता दो सबका बिजली का बिल जीरो आता है सबका बिजली का बिल ये चमत्कार है पूरे देश के अंदर केवल दिल्ली और पंजाब के लोगों के बिजली के बिल जीरो आते हैं आप देश में किसी राज्य में चले जाओ इतनी महंगी बिजली है इतनी महंगी बिजली है घर चलाने के लिए लोगों के पास पैसे नहीं है सारे पैसे कमाई जो है वो बिजली के बिलों में चली जाती है आपने ढाई साल पहले जो निर्णय लिया था इतना बड़ा बहुमत दिया था उसका फायदा हुआ आपको हमने कहा था हम आपके लिए इलाज फ्री कर देंगे पूरे पंजाब में जगह जगह मोहल्ला क्लिनिक आम आदमी क्लिनिक खोल रहे हैं अगर आपके भी घर के पास आम आदमी क्लिनिक है आप वहां जाओ सारा इलाज मुफ्त सारे टेस्ट मुफ्त सारी दवाइयां मुफ्त अब पूरे पंजाब में जितने सिविल अस्पताल हैं सारे सिविल अस्पतालों का कायाकल्प हो रहा है डॉक्टर बलबीर यहीं बैठे हुए इनकी जिम्मेदारी लगाई गई है शानदार बनाएंगे सारे सिविल अस्पताल और उसमें भी सारा इलाज मुफ्त कर रहे हैं आप लोगों का जैसे दिल्ली में किया है भगवान ना करे आपके घर में कोई बीमार हो लेकिन अगर कोई बीमार होता है आपको चिंता करने की जरूरत नहीं है आम आदमी पार्टी की सरकार आपका सारा खर्चा उठाएगी चाहे दवाई का खर्चा हो चाहे टेस्ट का खर्चा हो ऑपरेशन का खर्चा हो जो मर्जी खर्चा हो आपका मेरे को बताया गया यहां का सिविल अस्पताल का भी बहुत बुरा हाल है इसको भी ठीक करेंगे इसको शानदार बनाएंगे उसके बाद आपको बड़े बड़े प्राइवेट अस्पतालों में जाने की जरूरत नहीं है आपका सिविल अस्पताल इतना अच्छा बना देंगे कि अमीर आदमी भी अपना इलाज कराने के लिए सिविल अस्पताल में जाया करेगा पूरे पंजाब के स्कूल शानदार बना रहे हैं सरकारी स्कूल आज गरीब आदमी मजबूरी में अपने बच्चों को सरकारी स्कूल में भेजता है पूरे पंजाब में बड़े बड़े नए स्कूल खोल रहे हैं और जितने मौजूदा सरकारी स्कूल हैं उनका भी कायाकल्प किया जा रहा है जैसा मान साहब ने बताया आज सवेरे 1700 सौ कांस्टेबल को नई नौकरी देके हम लोग आ रहे हैं अभी तक ढाई साल में अड़तालीस हजार बच्चों को हम सरकारी नौकरी दे चुके हैं हमारी सरकार बनने के पहले बिना सिफारिश और बिना रिश्वत के सरकारी नौकरी मिलना असंभव होता था किसी को नहीं मिलती थी बिना सिफारिश के मेरे को याद है चुनाव के पहले एक स्कैंडल भी हुआ था किसी मंत्री के रिश्तेदार को सरकारी नौकरी मिल गई थी पुलिस के अंदर और खूब हंगामा मचा था आज अड़तालीस हजार बच्चों को हमने नौकरी दी है कोई बच्चा यह बता दे कि हम उसने किसी की सिफारिश ली थी या किसी को एक नया पैसा दिया था कोई पैसा नहीं कोई सिफारिश नहीं मेरिट के आधार के ऊपर हर बच्चे को नौकरी मिल रही है उसको कैनेडा जाने की जरूरत नहीं है पंजाब के अंदर उसको नौकरी देंगे आपके सपनों को पूरा करेंगे जब पहले मैं पंजाब में आता था बच्चे टंकियों पे चढ़े रहते थे कहते थे नौकरी पक्की कर दो नौ अब कोई बच्चा आपको टंकी पे चढ़ा हुआ नहीं मिलेगा सारे बच्चे आपको काम करते हुए मिलेंगे कई बच्चों को पक्का कर दिया और बाकी जो बच्चे हैं उनको भी पक्का करने की तैयारी सरकार कर रही है तो दोस्तों बहुत सारे काम किए लेकिन आपका गिदड़बा रह गया क्यों यहां से पूरे पंजाब से 117 में से बानवे सीट दे के लोगों ने भेजा लेकिन गिदड़बा गिदड़ गिदड़बा वालों ने उनकी पार्टी वालों को चुन लिया वो लड़ता तो बहुत अच्छा है लेकिन लड़ ही सकता है वो काम तो कर नहीं सकता क्योंकि सरकार तो आम आदमी पार्टी की सरकार है तो जिसकी सरकार है उसी का एमएलए चुनोगे तो आपके काम होंगे दूसरी पार्टी का एमएलए चुनोगे तो वो तो लड़ेगा ही पूरे पांच साल लड़ाई लड़ाई में निकाल देगा हो सकता है विधानसभा में भी खूब लड़ाई करे हो सकता है मान साहब के खिलाफ भी खूब लड़ाई करे मंत्रियों के, के काम नहीं होंगे अगर आपका एमएलए आम आदमी पार्टी का एमएलए होगा तो काम होंगे आपके सारे तो जो डिम्पी जी ने कहा वो आज मैं वादा करके जा रहा हूं अट्ठाईस साल में जितने आपके काम रुके हुए थे पैसे की कमी नहीं होने देंगे अट्ठाईस साल का जो काम बाकी रह गया ढाई साल के अंदर आपको हम सारे काम पूरे करके दिखाएंगे मेरे को कई सारे कामों की लिस्ट दी गई है ये आज मैं आप लोगों के सामने वादा करके जा रहा हूं गिदड़बा शहर में और गांव गांव में पिंड पिंड में सीवर की बड़ी समस्या है, है कि नहीं है सीवर की समस्या दूर करेंगे आपको अच्छा सीवर सिस्टम बना के देंगे पैसे की कमी नहीं होने देंगे पीने के पानी की समस्या है घर घर में पीने का पानी पहुंचाएंगे मेरा वादा ढाई साल के अंदर पहुंचा देंगे घर घर के अंदर पीने का पानी पिंडों में भी और शहर के अंदर भी खेल के मैदान बनाए जाएंगे जो पिंडों में तालाब हैं वो तालाब बहुत खराब हो गए हैं उन तालाबों को ठीक कराया जाएगा अनाज मंडियों में जो शेड हैं उनकी रिपेयर कराई जाएगी और जो स्टोरेज की और कैपेसिटी बढ़ाई जाएगी और ये कुछ सड़कें मुझे बताया गया कि बहुत खराब है हुसनर से रूपाना रोड गिद्दड़बा से लंबी वाली जो सड़क है डोडा से मला की सड़क है ये सारी सड़कें रिपेयर कराई जाएंगी शानदार सड़कें बनाई जाएंगी ये तो थोड़े से ही काम है मैं आपको आज वादा करके जा रहा हूं पहले ये लोग कहते थे सरकार घाटे में चल रही है सरकार घाटे में चल रही है पैसे की कमी है पैसे की कमी है हमारी सरकार बनने के बाद हमने तो नहीं कहा पैसे की कमी है कोई हम और कहीं से तो पैसे ला नहीं रहे वही पैसे हैं वही सरकार है वही बजट है, है। फर्क इतना है कि अब ईमानदार सरकार है एक एक पैसा बचा रहे हैं आपका पैसा आपके ऊपर लगा रहे हैं पहले सरकार का पैसा इनके घरों में जाता था स्विस बैंकों में जाता था अब आपका पैसा आपके ऊपर लग रहा है पैसे की कोई कमी नहीं है आप चिंता मत करना जो 28 साल की कमी रह गई वो ढाई साल के अंदर पूरी करेंगे आपका कितने नंबर पे बटन है दो नंबर दो नंबर पे बटन है डिम्पी का दो नंबर पे झाड़ू का बटन है चुनाव वाले दिन सवेरे सवेरे उठ के नहा धो के पूजा करके वाह गुरु जी का नाम लेके वोट डालने जाना नाश्ता बाद में करना है वोट डालने के बाद वापस आके नाश्ता करना है और भारी बहुमत से आपको डिम्पी को जिताना है उनको हराना है गिदड़ब की किस्मत आप लोगों के हाथ में है जैसे पंजाब की किस्मत पंजाब के लोगों ने आज से ढाई साल पहले बदली थी गिदड़बाह रह गया उसके अंदर इस बार आप सब लोग मिलकर बाह की किस्मत भी बदल दो वाई गुरु जी का खालसा वाहगुरु जी की फतेह बहुत बहुत धन्यवाद अरविंद केजरीवाल जी का बहुत सारी लीडरशिप का बहुत बहुत धन्यवाद